ਬਹੁਤ ਹੀ ਖੁਸ਼ੀ ਦਾ ਇਹ ਦਿਹਾੜਾ ਮਹਿਸੂਸ ਕਰ ਰਹੇ ਹਾਂ ਕਿ ਅੱਜ ਸਾਡੇ ਜੋ ਵੀ ਪੁਰਾਣੇ ਦੋਸਤ ਵੀ ਸਾਰੇ ਮਿਲ ਕੇ ਬਲਬੀਰ ਸਿੰਘ ਦਾ ਜਿਹੜਾ ਸ਼ੌਂਕ ਸੌਂਗ ਆ ਪੰਜਾਬ, ਇਹਨੂੰ ਅੱਜ ਇੱਥੇ ਰਿਲੀਜ਼ ਕੀਤਾ ਗਿਆ।
ਵਾਹ, ਮੁਬਾਰਕਾਂ ਜੀ।
ਤੇ ਗੀਤ ਪਹਿਲਾਂ ਅਸੀਂ ਸੁਣਿਆ ਨਹੀਂ ਹੈ, ਬਹੁਤ ਹੀ ਸੋਹਣਾ ਗੀਤ ਇਹਨਾਂ ਨੇ ਗਾਇਆ, ਉਹ ਵੀ ਲਿਖਿਆ ਵੀ ਇਹਨਾਂ ਨੇ ਆਪ ਆ ਤੇ ਆਵਾਜ਼ ਵੀ ਇਹਨਾਂ ਨੇ ਆਪਣੀ ਦਿੱਤੀ ਆ। ਤੇ ਇਹ ਪਿੰਡ ਭੌਰ ਦੇ ਵਿੱਚ, ਜੋ ਕਿ ਸਾਡੇ ਮਿੱਤਰ ਅਵਤਾਰ ਸਿੰਘ ਭੌਰ ਆ, ਉਹਦੇ ਪਿੰਡ ਦੇ ਵਿੱਚ ਇਹ ਜਿਹੜਾ ਸੌਂਗ ਆ ਉੱਥੇ ਜਿਹੜਾ ਕਿ ਰਿਲੀਜ਼ ਹੋਇਆ ਤੇ ਨਾਲ ਹੀ ਉੱਥੇ ਬਾਬੇ ਨਾਨਕ ਦੀ ਨਗਰੀ ਦੇ ਵਿੱਚ ਜਿਹੜਾ ਨਜ਼ਦੀਕ ਹੀ ਇਹ ਰਹਿੰਦੇ ਨੇ ਹੋਇਆ, ਤੇ ਬਹੁਤ ਹੀ ਖੁਸ਼ੀ ਮਹਿਸੂਸ ਹੋ ਰਹੀ ਆ। ਤੇ ਸਾਡਾ ਇਹਨਾਂ ਨੂੰ ਆਸ਼ੀਰਵਾਦ ਆ ਕਿ ਆਉਣ ਵਾਲੇ ਸਮੇਂ 'ਚ ਇੱਦਾਂ ਹੀ ਪੰਜਾਬੀ ਮਾਂ ਬੋਲੀ ਨੂੰ ਪ੍ਰਫੁੱਲਤ ਕਰੋ ਤੇ ਇਹਨੂੰ ਵੱਧ ਤੋਂ ਵੱਧ ਜਿਹੜਾ ਕਿ ਕੁਛ ਲੋਕ ਜਿੱਦਾਂ ਕਹਿ ਰਹੇ ਕਿ ਪੰਜਾਬੀ ਮਰ ਰਹੀ ਹੈ, ਇਹਨੂੰ ਮਰਨ ਨਹੀਂ ਦਿੰਦੇ ਇਹੋ ਜਿਹੇ ਕਲਾਕਾਰ। ਬਹੁਤ ਹੀ ਪੰਜਾਬੀ ਦੀ ਵਧੀਆ ਸੇਵਾ ਕਰ ਰਹੇ ਆ। ਤੇ ਸਾਡੇ ਨਾਲ ਕੰਵਰ ਇਕਬਾਲ ਜੀ, ਜਿਹੜੇ ਕਿ ਇੰਟਰਨੈਸ਼ਨਲ ਸ਼ਾਇਰ ਨੇ, ਜਿਹੜੇ ਕਿ ਹਰ ਸਾਲ ਦਿੱਲੀ ਦੇ ਵਿੱਚ ਜਾ ਕੇ ਆਪਣੇ ਉੱਥੇ ਜੌਹਰ ਦਿਖਾਉਂਦੇ ਆ ਕਿ ਉੱਥੇ ਇਹਨਾਂ ਦਾ ਗੀਤ ਜਾਂ ਇਹਨਾਂ ਦੀ ਕਵਿਤਾ ਹਰ ਛੱਬੀ ਜਨਵਰੀ ਨੂੰ, ਪੰਦਰਾਂ ਅਗਸਤ ਨੂੰ ਬੋਲੀ ਜਾਂਦੀ। ਅੱਜ ਸਾਨੂੰ ਵੀ ਬੜੀ ਖੁਸ਼ੀ ਹੋਈ, ਇਹ ਸਾਡੇ ਪੁਰਾਣੇ ਦੋਸਤ ਅੱਜ ਵਾਹਵਾ ਦੇਰ ਬਾਅਦ ਸਾਡਾ ਇਹਨਾਂ ਨਾਲ ਮਿਲਾਪ ਹੋਇਆ ਆ। ਤੇ ਹੋਰ ਵੀ ਸਾਰੇ ਮੇਰੇ ਕਲਾਸ ਫੈਲੋ ਨੇ, ਸਾਰੇ ਅਸੀਂ ਇੱਥੇ ਇਕੱਠੇ ਹੋ ਕੇ ਅੱਜ ਕਰਦੇ ਹਾਂ। ਤੇ ਸਾਰਿਆਂ ਦਾ ਤੇ ਮੀਡੀਆ ਦਾ, ਖਾਸ ਕਰਕੇ ਮੀਡੀਆ ਦਾ ਧੰਨਵਾਦ ਕਿ ਜਿਹੜੇ ਆਪਣਾ ਟਾਈਮ ਕੱਢ ਕੇ ਤੇ ਇੱਥੇ ਇਹ ਚੀਜ਼ ਨੂੰ ਕਵਰੇਜ ਕਰਨ ਆਏ ਨੇ। ਤੇ ਅੱਜ ਬਹੁਤ ਹੀ ਖੁਸ਼ੀ ਮਹਿਸੂਸ ਹੋ ਰਹੀ। ਫਿਰ ਮੇਰੇ ਵੱਲੋਂ ਬਲਵੀਰ ਸਿੰਘ ਨੂੰ ਬਹੁਤ ਬਹੁਤ ਮੁਬਾਰਕਾਂ ਕਿ ਪਰਮਾਤਮਾ ਇਹਨਾਂ ਨੂੰ ਕਲਮ ਤੇ ਆਵਾਜ਼ ਦਿੰਦਾ।
ਬਹੁਤ ਬਹੁਤ ਮਿਹਰਬਾਨੀ।
ਧੰਨਵਾਦ।
ਸਭ ਤੋਂ ਪਹਿਲਾਂ ਤੇ ਛੋਟੇ ਵੀਰ ਬਲਵੀਰ ਸ਼ੇਰਪੁਰੀ, ਜੋ ਕਿ ਬਹੁਤ ਪਿਆਰਾ ਸ਼ਾਇਰ ਤੇ ਗਾਇਕ ਹੈ, ਸਾਡੇ ਸਿਰਜਣਾ ਕੇਂਦਰ ਦੀ ਜਿੰਦ ਜਾਨ ਹੈ, ਸਾਡਾ ਪੁਰਾਣਾ ਮੈਂਬਰ ਹੈ ਔਰ ਸਾਹਿਤ ਸਭਾ ਸੁਲਤਾਨਪੁਰ ਲੋਧੀ ਨਾਲ ਵੀ ਜੁੜਿਆ ਹੋਇਆ। ਅੱਜ ਇਹਦਾ ਗੀਤ ਪੰਜਾਬ ਅਸੀਂ ਰਿਲੀਜ਼ ਕਰ ਰਹੇ ਹਾਂ ਔਰ ਇਹਦੇ ਵਿੱਚ ਮੇਰੇ ਵੱਡੇ ਵੀਰ ਬਲਦੇਵ ਸਿੰਘ ਬਾਜਵਾ, ਜੋ ਕਿ ਮੀਡੀਆ ਪੰਜਾਬ ਜਰਮਨ ਦੇ ਰੂਹੇ ਰਵਾਂ ਨੇ, ਔਰ ਇਹਨਾਂ ਨੇ ਆ ਕੇ ਆਪਣੇ ਹੱਥੀਂ ਰੀਬਨ ਕੱਟ ਕੇ ਇਹ ਪ੍ਰੋਗਰਾਮ ਨੂੰ ਅੰਜਾਮ ਦਿੱਤਾ। ਔਰ ਮੇਰੇ ਨਾਲ ਸਾਡੇ ਸਾਥੀ ਖੜ੍ਹੇ ਨੇ, ਅ, ਕੁਲਵਿੰਦਰ ਚਾਹਲ ਜੀ, ਅਵਤਾਰ ਸਿੰਘ ਭੌਰ ਸਰਪੰਚ ਸਾਹਿਬ ਪਿੰਡ ਭੌਰ ਤੋਂ, ਤੇਜਵੀਰ ਸਿੰਘ ਜੀ ਤੇ ਦਰਜਾ ਬਦਰਜਾ ਸਾਰੇ ਹੋਰ ਸਾਥੀ ਪਹੁੰਚੇ ਨੇ। ਮੈਂ ਮੀਡੀਆ ਦਾ ਤਹਿ ਦਿਲੋਂ ਧੰਨਵਾਦੀ ਹਾਂ। ਔਰ ਬਲਵੀਰ ਸ਼ੇਰਪੁਰੀ ਸਮੇਂ-ਸਮੇਂ ਸੰਤ ਸੀਚੇਵਾਲ ਜੀ ਇਹਨਾਂ ਦੇ ਗੀਤ ਰਿਲੀਜ਼ ਕਰਦੇ ਰਹੇ ਨੇ। ਇਹਨਾਂ ਨੇ ਪਾਣੀਆਂ ਬਾਰੇ ਲਿਖਿਆ, ਇਹਨਾਂ ਨੇ ਪ੍ਰਦੂਸ਼ਿਤ ਹਵਾ ਬਾਰੇ ਲਿਖਿਆ। ਔਰ ਜਦੋਂ ਹੜ੍ਹਾਂ ਦਾ ਪ੍ਰਕੋਪ ਹੋਇਆ, ਜਾਰੀ ਹੋਇਆ ਔਰ ਹੜ੍ਹਾਂ ਦੀ ਮਾਰ ਦੇ ਹੇਠ ਪੂਰਾ ਪੰਜਾਬ ਆ ਗਿਆ ਸੀ, ਘੱਟੋ ਘੱਟ ਸਾਡਾ ਇਲਾਕਾ ਤੇ ਸੀ, ਇਹਨਾਂ ਨੇ ਹੜ੍ਹਾਂ ਦੇ ਬਾਰੇ ਵੀ ਬਹੁਤ ਪਿਆਰਾ ਗੀਤ ਗਾਇਆ ਜਿਹੜਾ ਫਿਲਮਾਇਆ ਗਿਆ। ਔਰ ਹੁਣ ਵੀ ਜਿਹੜਾ ਪੰਜਾਬ ਗੀਤ ਹੈ ਉਹ ਤੁਸੀਂ ਦੇਖ ਰਹੇ ਹੋ, ਉਹ ਗੀਤ ਅ, ਅਵਤਾਰ ਸਿੰਘ ਭੌਰ ਹੋਰਾਂ ਦੇ ਪਿੰਡ ਫਿਲਮਾਇਆ ਗਿਆ। ਅੱਜ ਅਸੀਂ ਇਹਨੂੰ ਕਪੂਰਥਲੇ ਰਿਲੀਜ਼ ਕਰ ਰਹੇ ਹਾਂ। ਬਲਬੀਰ ਸ਼ੇਰਪੁਰੀ ਨੂੰ ਸਾਡੀ ਸਮੁੱਚੀ ਟੀਮ ਵੱਲੋਂ ਬਹੁਤ-ਬਹੁਤ ਵਧਾਈਆਂ ਔਰ ਮੈਂ ਵਿਸ਼ੇਸ਼ ਤੌਰ ਤੇ ਬਲਦੇਵ ਸਿੰਘ ਬਾਜਵਾ, ਜੋ ਕਿ ਸਾਡੇ ਪਰਮ ਮਿੱਤਰ ਵੀ ਨੇ, ਵੱਡੇ ਵੀਰ ਵੀ ਨੇ ਔਰ ਮੀਡੀਆ ਪੰਜਾਬ ਜਰਮਨ ਦੇ ਨਾਲ ਨਾਲ ਇਹਨਾਂ ਨੇ ਆਨਲਾਈਨ ਅਖਬਾਰ ਵੀ ਚਲਾਈ, ਰੇਡੀਓ ਚਲਾਇਆ, ਟੀਵੀ ਚਲਾਇਆ ਔਰ ਸਭ ਤੋਂ ਵੱਡੀ ਗੱਲ ਹੈ, ਇਹ ਸਾਡੇ ਕਪੂਰਥਲੇ ਦੀ ਜਿੰਦ ਜਾਨ ਨੇ, ਸਰਕਾਰੀ ਕਾਲਜ ਕਪੂਰਥਲਾ 'ਚ ਪੜ੍ਹੇ ਹੋਏ ਨੇ। ਔਰ ਅੱਜ ਅਸੀਂ ਸਾਰੇ ਸਾਥੀ ਰਲ ਕੇ ਬਲਬੀਰ ਸ਼ੇਰਪੁਰੀ ਨੂੰ ਜਿੱਥੇ ਵਧਾਈਆਂ ਦਿੰਦੇ ਹਾਂ, ਉੱਥੇ ਪੰਜਾਬ ਦੀ ਆਵਾਜ਼ ਬੁਲੰਦ ਕਰਨ ਵਾਸਤੇ ਜਿਹੜਾ ਇਹਨਾਂ ਨੇ ਗੀਤ ਲਿਖਿਆ ਤੇ ਗਾਇਆ, ਉਹਦੀਆਂ ਇਹਨਾਂ ਨੂੰ ਬਹੁਤ ਬਹੁਤ ਤਹਿ ਦਿਲੋਂ ਸਾਡੇ ਸਾਰਿਆਂ ਵੱਲੋਂ ਮੁਬਾਰਕਾਂ।
ਬਹੁਤ ਬਹੁਤ ਮਿਹਰਬਾਨੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਬਲਵੀਰ ਸ਼ੇਰਪੁਰੀ ਤੇ ਅੱਜ ਬੜਾ ਸੁਭਾਗਾ ਮੌਕਾ ਮੇਰੇ ਵਾਸਤੇ, ਸਾਡੇ ਸਤਿਕਾਰਯੋਗ ਬਲਦੇਵ ਸਿੰਘ ਬਾਜਵਾ ਜੀ ਜਰਮਨੀ ਔਰ ਬਹੁਤ ਪੰਜਾਬੀ ਮੀਡੀਆ ਦੇ ਇੰਚਾਰਜ ਵੀ ਨੇ ਔਰ ਪੰਜਾਬ ਦੇ ਵੀ ਯਾਦਾਂ ਦੇ ਨਾਲ ਬਹੁਤ ਜੁੜੇ ਹੋਏ ਨੇ, ਕਿਉਂਕਿ ਵਿਰਸੇ ਨੂੰ ਕਾਇਮ ਰੱਖਣਾ ਇਹੋ ਜਿਹਾ ਸੰਘਰਸ਼ੀ ਲੋਕਾਂ ਦਾ ਕੰਮ ਹੈ ਜੋ ਸਾਨੂੰ ਮਾਣ ਸਤਿਕਾਰ ਦਿੰਦੇ ਰਹਿੰਦੇ ਆ, ਤਾਂ ਕਿ ਅਸੀਂ ਆਪਣੇ ਪੰਜਾਬ ਨੂੰ ਵਿਦੇਸ਼ਾਂ ਦੇ ਵਿੱਚ ਵੀ ਅੱਜ ਜਾਗਰੂਕ ਰੱਖੀਏ ਔਰ ਪੰਜਾਬੀ ਮਾਂ ਬੋਲੀ ਦੀ ਸੇਵਾ ਵਿਦੇਸ਼ਾਂ ਤੱਕ ਵੀ ਕਰਦੇ ਰਹੀਏ। ਸੋ ਮੈਂ ਧੰਨਵਾਦੀ ਹਾਂ ਕੰਵਰ ਇਕਬਾਲ ਸਿੰਘ ਜੀ, ਜੋ ਬਹੁਤ ਅੱਛੇ ਸ਼ਾਇਰ ਵੀ ਨੇ ਔਰ ਮੈਂ ਹਮੇਸ਼ਾ ਜਦੋਂ ਵੀ ਇਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲਿਆ ਤੇ ਇਹਨਾਂ ਦਾ ਥਾਪੜਾ ਹਮੇਸ਼ਾ ਮੇਰੇ ਮੋਢੇ 'ਤੇ ਰਿਹਾ ਤੇ ਤਾਂ ਹੀ ਜਾ ਕੇ ਇਸ ਸਮਾਜ ਦੀ ਸੇਵਾ ਨਿਭਾਉਂਦੇ ਰਹਿੰਦੇ ਹਾਂ। ਤੋ ਸਾਡੇ ਸਤਿਕਾਰਯੋਗ ਅਵਤਾਰ ਸਿੰਘ ਭੌਰ ਸਾਹਿਬ, ਜਿਨ੍ਹਾਂ ਦੇ ਪਿੰਡ ਦੇ ਵਿੱਚ ਇਹ ਸ਼ੂਟ ਕੀਤਾ ਗਿਆ ਪੰਜਾਬ ਗੀਤ, ਜਿਸ ਨੂੰ ਅੱਜ ਪੰਜਾਬੀ ਸਰੋਤੇ ਬਹੁਤ ਜ਼ਿਆਦਾ ਮਾਣਦੇ ਰਹੇ। ਮੈਂ ਧੰਨਵਾਦੀ ਹਾਂ ਗੁਰਮੀਤ ਸਿੰਘ ਜੀਤਾ ਸਾਹਿਬ ਜੀ ਕੈਨੇਡਾ ਵਾਲੇ, ਉਹਨਾਂ ਦੇ ਸਹਿਯੋਗ ਦੇ ਨਾਲ ਉਹਨਾਂ ਦੀ ਪੇਸ਼ਕਾਰੀ ਹੇਠ ਇਹ ਜੋ Song B S Hit Punjabi channel ਤੇ ਤੁਸੀਂ ਅੱਜ ਦਾ ਰੰਗ ਮਾਣ ਰਹੇ ਹੋ। ਸੋ ਪ੍ਰਸਿੱਧ ਮਿਊਜ਼ਿਕ ਡਾਇਰੈਕਟਰ ਹਰੀ ਅਮਿਤ ਜੀ ਉਹਨਾਂ ਦੇ ਮਿਊਜ਼ਿਕ ਦੇ ਨਾਲ ਇਹ ਸ਼ਿੰਗਾਰਿਆ ਹੋਇਆ ਔਰ ਮੇਰੀ ਆਪਣੀ ਕਲਮ ਤੋਂ ਲਿਖਿਆ ਔਰ ਮੇਰੀ ਆਪਣੀ ਆਵਾਜ਼ ਦੇ ਵਿੱਚ ਇਹ ਰਿਕਾਰਡ ਗੀਤ, ਜਿਹਨੂੰ ਤੁਸੀਂ ਲਾਈਕ, ਕਮੈਂਟ, ਸ਼ੇਅਰ ਕਰਕੇ ਬਹੁਤ ਜ਼ਿਆਦਾ ਮਾਣਦੇ ਰਹੇ ਹੋ। ਸੋ ਅੱਜ ਇਹਦੇ ਪੋਸਟਰ ਦੀ ਓਪਨਿੰਗ ਕੀਤੀ ਗਈ। ਸੋ ਮੈਂ ਬਲਦੇਵ ਸਿੰਘ ਬਾਜਵਾ ਜੀ ਔਰ ਇਹਨਾਂ ਦੀ ਸਾਰੀ ਟੀਮ ਦਾ ਤਹਿ ਦਿਲੋਂ ਰਿਣੀ ਆ, ਜਿਹੜੇ ਇਹੋ ਜਿਹੇ ਗੀਤਾਂ ਲਈ ਮੈਨੂੰ ਪ੍ਰੇਰਿਤ ਕਰਦੇ ਰਹਿੰਦੇ ਆ ਤੇ ਮੈਨੂੰ ਹੌਸਲਾ ਦਿੰਦੇ ਰਹਿੰਦੇ ਆ ਤੇ ਜਿਨ੍ਹਾਂ ਦੇ ਹੌਸਲੇ ਬੁਲੰਦ ਹੁੰਦੇ ਆ ਤੇ ਤੁਹਾਨੂੰ ਪਤਾ ਮੰਜ਼ਿਲਾਂ ਉਹਨਾਂ ਤੋਂ ਦੂਰ ਨਹੀਂ ਹੁੰਦੀਆਂ, ਮੰਜ਼ਿਲਾਂ ਉਹਨਾਂ ਦੇ ਪੈਰਾਂ ਦੇ ਨਜ਼ਦੀਕ ਹੁੰਦੀਆਂ, ਸਿਰਫ ਸਬਰ ਹੌਸਲਾ ਰੱਖਣ ਦੀ ਜ਼ਰੂਰਤ ਹੈ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਔਰ ਚੈਨਲਾਂ ਦਾ ਖਾਸ ਕਰਕੇ ਧੰਨਵਾਦ ਕਰਦਾ ਜਿਹੜੇ ਪੰਜਾਬ ਦੇ ਇਹ ਚੰਗੇ ਗੀਤਾਂ ਨੂੰ ਲੋਕਾਂ ਤੱਕ ਪਹੁੰਚਾਉਂਦੇ।